ਏਸੀਆਂ ਤੋਂ ਮਨ ਜਦੋਂ ਅੱਕ ਜੇ, ਬੋਹੜਾਂ ਦੀਆਂ ਛਾਵਾਂ ਯਾਦ ਆਉਂਦੀਆਂ। ਇਹ ਹਾਈਵੇ ਵੀ ਰੁੱਖੇ ਰੁੱਖੇ ਲੱਗਦੇ, ਹਾਈਵੇ ਵੀ ਰੁੱਖੇ ਰੁੱਖੇ ਲੱਗਦੇ, ਜਦੋਂ ਪਿੰਡ ਦੀਆਂ ਰਾਹਵਾਂ ਯਾਦ ਆਉਂਦੀਆਂ। ਏਸੀਆਂ ਤੋਂ ਮਨ ਜਦੋਂ ਅੱਕ ਜੇ, ਬੋਹੜਾਂ ਦੀਆਂ ਛਾਵਾਂ ਯਾਦ ਆਉਂਦੀਆਂ। ਕਿ ਹੱਡ ਤੋੜ ਮਿਹਨਤਾਂ ਨੇ ਕਰਦੇ, ਰਾਜੀ ਖੁਸ਼ੀ ਰਹਿਣ ਪਿੱਛੇ ਘਰ ਦੇ।
ਵਾਹ ਜੀ ਵਾਹ।
ਹੱਡ ਤੋੜ ਮਿਹਨਤਾਂ ਨੇ ਕਰਦੇ, ਰਾਜੀ ਖੁਸ਼ੀ ਰਹਿਣ ਪਿੱਛੇ ਘਰ ਦੇ। ਹੋ ਲੱਖ ਪਰਦੇਸਾਂ ਵਿੱਚ ਔਕੜਾਂ, ਔਕੜਾਂ ਤੋਂ ਗੱਭਰੂ ਨਹੀਂ ਡਰਦੇ, ਪਰ ਪੈਂਦਾ ਜਦੋਂ ਆਪੇ ਆਟਾ ਗੁੰਨ੍ਹਣਾ, ਫੇਰ ਭੈਣਾਂ ਮਾਵਾਂ ਯਾਦ ਆਉਂਦੀਆਂ।
ਵਾਹ ਜੀ ਵਾਹ, ਟਰੂ।
ਏਸੀਆਂ ਤੋਂ ਮਨ ਜਦੋਂ ਅੱਕ ਜੇ, ਬੋਹੜਾਂ ਦੀਆਂ ਛਾਵਾਂ ਯਾਦ ਆਉਂਦੀਆਂ।
Very nice.
ਕਿ ਉੱਥੇ ਭਾਵੇਂ ਗੱਡੇ ਸੀ ਤੇ ਖੱਡੇ ਸੀ, ਪਰ ਚਿੱਤ ਨਹੀਂ ਸੀ ਡਿੱਕ ਡੋਲੇ ਖਾਂਵਦਾ। ਉੱਥੇ ਭਾਵੇਂ ਗੱਡੇ ਸੀ ਤੇ ਖੱਡੇ ਸੀ, ਪਰ ਚਿੱਤ ਨਹੀਂ ਸੀ ਡਿੱਕ ਡੋਲੇ ਖਾਂਵਦਾ। ਬੰਦ ਕਾਰਾਂ ਵਿੱਚ ਵਾਲ ਵੀ ਨਹੀਂ ਹਿੱਲਦੇ, ਫੇਰ ਵੀ ਤਾਂ ਚੈਨ ਨਹੀਂ ਓ ਆਵਦਾ। ਹੋ ਮਾਪਿਆਂ ਦੇ ਸਿਰ ਮੌਜਾਂ ਮਾਣੀਆਂ, ਕਿੱਦਾਂ ਮੈਂ ਭੁਲਾਵਾਂ ਯਾਦ ਆਉਂਦੀਆਂ।
ਓ ਵਾਹ, ਕਿਆ ਬਾਤ।
ਏਸੀਆਂ ਤੋਂ ਮਨ ਜਦੋਂ ਅੱਕ ਜੇ, ਬੋਹੜਾਂ ਦੀਆਂ ਛਾਵਾਂ ਯਾਦ ਆਉਂਦੀਆਂ।
ਬਹੁਤ ਅੱਛੇ।
ਕਿ ਪੀਟਰਬਿਲਟ ਨਾਲੋਂ ਵੱਧ ਸੀ, ਮਿੱਤਰਾਂ ਨੂੰ ਸ਼ੌਂਕ ਨੀਲੇ ਫੋਰਡ ਦਾ।
ਕਿਆ ਬਾਤ ਹੈ।
ਪੀਟਰਬਿਲਟ ਨਾਲੋਂ ਵੱਧ ਸੀ, ਮਿੱਤਰਾਂ ਨੂੰ ਸ਼ੌਂਕ ਨੀਲੇ ਫੋਰਡ ਦਾ। ਹਾਂ, ਘਰ ਦੀ ਟਰਾਲੀ ਗੰਨੇ ਘਰ ਦੇ, ਪੰਗਾ ਡਿਸਪੈਚ ਦਾ ਨਾ ਲੋੜ ਦਾ।
ਵਾਹ, ਵਾਹ।
ਹੋ ਘਰ ਦੀ ਟਰਾਲੀ ਗੰਨੇ ਘਰ ਦੇ, ਪੰਗਾ ਡਿਸਪੈਚ ਦਾ ਨਾ ਲੋੜ ਦਾ। ਉਹ ਨਵਾਂ ਸ਼ਹਿਰ ਧੂਰੀ ਮਿੱਲ ਪੀਤੀਆਂ, ਮਿੱਤਰਾਂ ਨਾਲ ਚਾਵਾਂ ਯਾਦ ਆਉਂਦੀਆਂ।
ਵਾਹ।
ਏਸੀਆਂ ਤੋਂ ਮਨ ਜਦੋਂ ਅੱਕ ਜੇ, ਬੋਹੜਾਂ ਦੀਆਂ ਛਾਵਾਂ ਯਾਦ ਆਉਂਦੀਆਂ। ਇਹ ਹਾਈਵੇ ਵੀ ਰੁੱਖੇ ਰੁੱਖੇ ਲੱਗਦੇ, ਹਾਈਵੇ ਵੀ ਰੁੱਖੇ ਰੁੱਖੇ ਲੱਗਦੇ, ਜਦੋਂ ਪਿੰਡ ਦੀਆਂ ਰਾਹਵਾਂ ਯਾਦ ਆਉਂਦੀਆਂ। ਕਿ ਰੁੱਖੀ ਮਿੱਸੀ ਖਾ ਕੇ ਬੁੱਲੇ ਲੁੱਟਦੇ, ਪਿੰਡ 'ਚ ਪਧਾਣੇ ਪੂਰਾ ਠੁੱਕ ਸੀ।
ਵਾਹ।
ਹਾਂ, ਰੁੱਖੀ ਮਿੱਸੀ ਖਾ ਕੇ ਬੁੱਲੇ ਲੁੱਟਦੇ, ਪਿੰਡ 'ਚ ਪਧਾਣੇ ਪੂਰਾ ਠੁੱਕ ਸੀ। ਆ ਡਾਲਰਾਂ ਦੀ ਚਮਕ ਨੇ ਤੋੜਤਾ, ਥਾਂਦੀ ਪਰਿਵਾਰ ਇੱਕ ਮੁੱਠ ਸੀ। ਹਾਂ, ਡਾਲਰਾਂ ਦੀ ਚਮਕ ਨੇ ਤੋੜਤਾ, ਥਾਂਦੀ ਪਰਿਵਾਰ ਇੱਕ ਮੁੱਠ ਸੀ। ਸਾਂਝੇ ਚੁੱਲ੍ਹੇ ਸਾਂਝੀਆਂ ਹਵੇਲੀਆਂ, ਮੱਝੀਆਂ ਤੇ ਗਾਵਾਂ ਯਾਦ ਆਉਂਦੀਆਂ।
ਬਹੁਤ ਅੱਛੇ।
ਏਸੀਆਂ ਤੋਂ ਮਨ ਜਦੋਂ ਅੱਕ ਜੇ, ਬੋਹੜਾਂ ਦੀਆਂ ਛਾਵਾਂ ਯਾਦ ਆਉਂਦੀਆਂ।
ਬਹੁਤ ਵਧੀਆ।
ਇਹ ਹਾਈਵੇ ਵੀ ਰੁੱਖੇ ਰੁੱਖੇ ਲੱਗਦੇ, ਹਾਈਵੇ ਵੀ ਰੁੱਖੇ ਰੁੱਖੇ ਲੱਗਦੇ, ਜਦੋਂ ਪਿੰਡ ਦੀਆਂ ਰਾਹਵਾਂ ਯਾਦ ਆਉਂਦੀਆਂ।
क्या बात, क्या ਬਾਤ ਹੈ, ਬਹੁਤ ਅੱਛੇ, ਵੈਰੀ ਨਾਈਸ।